ਦੀ ਮੌਤ ਹੋਈ ਹੈ। ਚੁੰਨੀ ਦੇ ਨਾਲ ਲਟਕਦੀ ਮਿਲੀ ਹੈ ਲਾਸ਼। ਮ੍ਰਿਤਕ ਦੀ ਪਛਾਣ ਉਮੇਸ਼ ਨਗਰ ਦੇ ਰਹਿਣ ਵਾਲੇ ਇੰਦਰਪਾਲ ਮਲਹੋਤਰਾ ਦੇ ਤੌਰ ਤੇ ਹੋਈ ਹੈ। ਦੱਸਦੇ ਕਿ ਕਿਰਾਏਦਾਰ ਦੇ ਨਾਲ ਕੋਰਟ ਦੇ ਵਿੱਚ ਕੋਈ ਵਿਵਾਦ ਚੱਲ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਇਹ ਕਦਮ ਚੁੱਕਿਆ।
ਕਿਰਾਏਦਾਰਾਂ ਦੇ ਕਰਕੇ ਪਰੇਸ਼ਾਨ ਕਰ ਹੋਈ, ਉਹਦੇ ਕਰਕੇ ਉਹਨੇ ਕਰ, ਕਰਮ ਇਹ ਮਾੜਾ ਕਰਮ ਕੀਤਾ।
ਤੇ ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀਗੇ?
ਇਹ ਪੱਚੀ ਤੀਹ ਸਾਲ ਤੋਂ ਰਹਿ ਰਹੇ ਲਮਸਮ।
ਅੱਛਾ, ਕਿਹੜਾ ਮਹੱਲਾ ਕਿਹੜਾ ਪੈਂਦਾ ਹੈ?
ਰਮੇਸ਼ ਨਗਰ ਪੈ ਜਾਂਦਾ ਜੀ।
ਅੱਛਾ, ਤੇ ਕਿਰਾਏਦਾਰਾਂ ਦੇ?
ਕਿਰਾਏਦਾਰਾਂ ਨੇ ਬਹੁਤ ਪਰੇਸ਼ਾਨ ਕਰੀ ਰੱਖਿਆ ਉਹਨਾਂ ਨੂੰ।
ਹਾਂ।
ਕਿਰਾਏਦਾਰਾਂ ਦੀ ਵਜ੍ਹਾ ਕਰਕੇ ਮ- ਮਾ- ਇਹਨੇ ਸੁਸਾਈਡ ਕੀਤਾ।
ਅੱਛਾ, ਕੋਈ ਲੜਾਈ ਝਗੜਾ ਵੀ ਹੋਇਆ ਸੀ
ਹਾਂਜੀ, ਕੇਸ ਚੱਲਦਾ ਪਿਆ ਸੀ, ਕੈਮਰੇ ਕੁਮਰੇ ਉਹਨਾਂ ਨੇ ਬਹੁਤ ਪਰੇਸ਼ਾਨ ਕਰ ਰਿਹਾ ਸੀ, ਕਬ- ਮਕਾਨ ਤੇ ਕਬਜ਼ਾ ਕਰ ਲਿਆ ਸੀ ਉਹਨਾਂ ਨੇ।
ਕਿਰਾਏਦਾਰਾਂ ਨੇ? ਅੱਛਾ, ਮਤਲਬ ਪ- ਪ੍ਰਵਾਸੀ ਸੀ ਜਾਂ ਪੰਜਾਬੀ ਸੀਗੇ ਤੇ?
ਪੰਜਾਬੀ ਬੰਦੇ ਸੀ।
ਅੱਛਾ, ਕੀ ਨਾਮ ਕੀ ਸੀ ਇਹਨਾਂ ਦਾ?
ਬਿੱਟੂ ਮਲਹੋਤਰਾ ਜੀ।
ਬਿੱਟੂ ਮਲਹੋਤਰਾ ਸੀਗਾ ਨਾਮ।
ਹਾਂਜੀ।
ਠੀਕ ਹੈ। ਉਮਰ ਕਿੰਨੀ ਸੀ ਇਹਨਾਂ ਦੀ?
ਪੰਤਾਲੀ ਕੁ ਸਾਲ ਦੀ ਹੋਣੀ ਹੈ ਜੀ।
ਹਾਂਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਰਜਨੀ ਹੈ, ਮੇਰਾ ਇੰਦਰਪਾਲ ਮਲਹੋਤਰਾ ਮੈਂ ਹਸਬੈਂਡ।
ਕਿਹੜੀ ਜਗ੍ਹਾ ਘਰ ਹੈਗਾ ਆਪਣਾ?
ਇਹੀ ਇਹ ਇਹ ਮਕਾਨ।
ਸਾਰਾ ਮਹੱਲੇ ਵਾਲੇ ਤਕਰੀਬਨ ਇਕੱਠੇ ਹੋਏ ਸੀ। ਇਹਨਾਂ ਨੂੰ ਬੇਨਤੀ ਕੀਤੀ ਅਸੀਂ ਹੱਥ ਜੋੜ ਕੇ ਵੀ ਚਲੋ ਇਹ ਗਰੀਬ ਬੰਦੇ ਆ, ਇਹ ਵਿਚਾਰੇ ਕੁਛ ਨਹੀਂ ਕਰ ਸਕਦੇ, ਨਾ ਕੋਰਟ ਕੇਸ ਕਰ ਲੜ ਲੜ ਸਕਦੇ ਆ, ਨਾ ਕਿਤੇ ਵਾਸੇ ਜਾ ਸਕਦੇ, ਸਿੱਧ ਪੱਧਰੇ ਬੰਦੇ ਆ, ਵੀ ਤੁਸੀਂ ਇਹਨਾਂ ਦਾ ਜਿਹੜਾ ਕਬਜ਼ਾ ਕੀਤਾ ਉਹਨੂੰ ਛੱਡ ਦਿਓ। ਉਹ ਬੰਦੇ ਨਾਲ ਸਾਡੀ ਗੱਲ ਨਹੀਂ ਸੁਣੀ ਜੀ। ਸਾਰੀ ਪੰਚਾਇਤ ਬੈਠੀ ਸੀ ਤੇ ਇੰਨੇ ਕੁ ਪਰੇਸ਼ਾਨ ਸੀ। ਇਹਨਾਂ ਦੇ ਰਿਸ਼ਤੇਦਾਰ ਮੇਰੇ ਕੋਲ ਮੇਰੇ ਬਿਲਕੁਲ ਸਾਹਮਣੇ ਰਹਿੰਦੇ ਆ। ਇਹਨਾਂ ਦੇ ਬੱਚੇ ਉੱਥੇ ਕਦੀ ਲੁਕਦੇ ਸੀ, ਕਦੀ ਦੂਏ ਰਿਸ਼ਤੇਦਾਰਾਂ 'ਚ ਜਾਂਦੇ ਨੇ, ਕਿਉਂਕਿ ਉਹ ਪਰੇਸ਼ਾਨ ਕਰਦੇ ਸੀ। ਇੱਕ ਲੜਕੀ ਨੇ ਤਾਂ ਉਹਨਾਂ ਦੀ ਦੱਸਿਆ ਕਿ ਵੀ ਜੇ ਮੇਰੇ ਮੈਂ ਆਉਂਦੀ ਸੀ, ਮੈਨੂੰ ਵੀ ਤੰਗ ਕਰਦੇ ਸੀ। ਮਤਲਬ ਇਹੋ ਜਿਹੇ ਹਾਲਾਤ ਪੈਦਾ ਕਰ ਦਿੱਤੇ ਸੀ, ਉਹਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਮਰਨ ਵਾਸਤੇ ਜਾਂ ਇਹਨਾਂ ਨੇ ਮਾਰ ਦਿੱਤਾ।
ਅੱਛਾ ਜੀ। ਤੇ ਅੱਜ ਉਹਨਾਂ ਨੇ ਹੁਣ ਸੁਸਾਈਡ ਕਰ ਲਿਆ, ਕਿਸ ਹਾਲਾਤਾਂ ਵਿੱਚ ਉਹਨਾਂ ਦੀ ਜਿਹੜੀ ਬੋਡੀ ਮਿਲੀ ਹੈ, ਕਿਸ ਤਰੀਕੇ ਨਾਲ ਸੁਸਾਈਡ ਕੀਤਾ ਹੈ?
ਉਹਨਾਂ ਨੇ ਫਾਹਾ ਲਿਆ ਜੀ।
ਫਾਹਾ ਲਿਆ? ਕਿਸ ਕਿਸ ਚੀਜ਼ ਨਾਲ?
ਹਾਂ, ਜਾਂ ਦਿੱਤਾ ਗਿਆ ਜਾਂ ਲਿਆ।
ਕਿਸ ਚੀਜ਼ ਨਾਲ ਫਾਹਾ ਲਿਆ ਤੁਹਾਨੂੰ?
ਉੱਤੋਂ ਕੱਪੜੇ ਨਾਲ ਬੰਨੀ ਪਿਆ ਸੀ।
ਕੱਪੜੇ ਨਾਲ, ਚੁੰਨੀ ਨਾਲ ਜਾਂ ਕਿਸ ਤਰ੍ਹਾਂ?
ਪੱਕੇ ਚੁੰਨੀ ਨਾਲ ਸੀ।
ਚੁੰਨੀ ਦੇ ਨਾਲ।
ਹਾਂ, ਚੁੰਨੀ। ਮੇਰਾ ਖਿਆਲ ਆ ਵੀ ਸਵੇਰ ਦਾ ਜਾਂ ਰਾਤ ਦਾ ਫਾਹਾ ਲਿਆ, ਕਿਉਂਕਿ ਇਹ ਬਨੈਣ ਦੇ ਵਿੱਚ ਸੀ, ਅੰਡਰਵੀਅਰ ਦੇ ਵਿੱਚ ਸੀ।
ਅੱਛਾ ਜੀ। ਅੱਛਾ ਜੀ।
ਹਾਂ, ਬਿਲਕੁਲ, ਮਤਲਬ ਮੇਰੇ ਹਿਸਾਬ ਨਾਲ ਕਾਫੀ ਦੇਰ ਹੋ ਗਈ ਉਹਨਾਂ ਨੂੰ।
ਸਰ, ਇਹ ਸੁਸਾਈਡ ਹੋਇਆ ਮਹੱਲੇ ਦੇ ਵਿੱਚ, ਇਹ ਕਿਹੜੀ ਜਗ੍ਹਾ ਹੈਗੀ ਹੈ ਤੇ ਕਿੰਨੀ ਉਮਰ ਸੀ ਵਿਅਕਤੀ ਦੀ, ਕੀ ਨਾਮ ਸੀ ਜਿਹੜਾ?
ਇਹ ਨਾ ਮਹੱਲਾ ਉਮੇਸ਼ ਨਗਰ ਆ ਤੇ ਹੁਣੇ ਇਤਲਾਹ ਮਿਲੀ ਸੀ ਕੋਈ ਇੰਦਰਪਾਲ ਮਲਹੋਤਰਾ ਨਾਮ ਦਾ ਬੰਦਾ, ਉਹਨੇ ਆਪਣੇ ਅ, ਘਰ ਦੇ ਵਿੱਚ ਹੀ ਮਤਲਬ ਸੁਸਾਈਡ ਕੀਤੀ ਆ। ਅਸੀਂ ਆ ਗਏ ਮੌਕੇ ਤੇ ਤੇ ਪਤਾ ਲੱਗਿਆ ਵੀ ਕੋਈ ਕਿਰਾਏਦਾਰ ਨਾਲ ਦੱਸ ਰਹੇ ਨੇ ਕੋਈ ਇਹਦਾ ਚੱਲਦਾ ਸੀ, ਡਿਸਪਿਊਟ ਚੱਲਦਾ ਸੀ ਤੇ ਅਦਾਲਤ ਵਿੱਚ ਵੀ ਇਹਦਾ ਚੱਲਦਾ ਸੀ ਕੋਈ ਮਤਲਬ ਕੇਸ ਵਗੈਰਾ ਕਹਿੰਦੇ ਕੀਤਾ ਹੋਇਆ। ਤੇ ਬਾਕੀ ਮੌਕੇ ਤੇ ਦੇਖਦੇ ਹਾਂ, ਜੋ ਜਿਹੜੇ ਤੱਥ ਤਫਤੀਸ਼ ਦੇ ਵਿੱਚ ਆਏ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ ਕਰਾਂਗੇ।